ਵਾਟ ਜੇ ਨਿਰੰਦੇ ਸਦਾ ਪਿਆਰ ਹੁੰਦਿਆਂ ਜੈ ਜੈਕਾਰਾ ਸਾਧੂ ਨੇ ਰੱਬ ਦੇ ਪੈਰੋ ਕਾਰ ਹੁੰਦਿਆਂ ਜੈ ਜੈਕਾਰਾ ਸਾਧੂ ਨੇ ਰੱਬ ਦੇ ਪੱਕੇ ਯਾਰ ਹੁੰਦਿਆਂ ਜੈ ਜੈਕਾਰਾ ਸਾਧੂ ਤਾਂ ਦਿਲ ਦੀਆਂ ਜਾਣੇ ਵਿਰਲਾ ਕੋਈ ਰਮ ਜਿ ਬਚਾਣੇ ਪਰ ਪਰ ਬੁਖ ਬਰਕਤ ਦੇਂਦੇ ਪਿਆਰਾਂ ਦੇ ਵਣ ਜਿ ਕਰੇਂਦੇ ਕਰ ਦੇਂਦੇ ਰਹਿੰਦੇ ਪਰ ਉਪਕਾਰ ਹੁੰਦੀਆਂ ਜੈ ਜੈਕਾਰਾ ਸਾਧੂ ਨੇ ਰੱਬ ਦੇ ਪੈਰੋ ਕਾਰ ਹੁੰਦੀਆਂ ਜੈ ਜੈਕਾਰਾ ਸਾਧੂ ਨੇ ਰੱਬ ਦੇ ਪੱਕੇ ਆਰ ਹੁੰਦੀਆਂ ਜੈ ਜੈਕਾਰਾ ਸ਼ੁਭ ਗੁਣ ਜਿਨਾ ਦੇ ਪੱਲੇ ਲੋਕਾਂ ਨੂੰ ਜਿਸੇ ਫਕੀਰੀ ਐ ਨਾ ਕੋਲ ਅਸਲ ਅਮੀਰੀ ਐ ਨਾ ਤੋਰੇ ਖੁਸ਼ ਕਰਤਾਰ ਹੁੰਦੀਆਂ ਜੈ ਜੈਕਾਰਾ ਸਾਧੂ ਨੇ ਰੱਬ ਦੇ ਪੈਰੋ ਕਾਰ ਹੁੰਦੀਆਂ ਜੈ ਜੈਕਾਰਾ ਸਾਧੂ ਨੇ ਰੱਬ ਦੇ ਪੱਕੇ ਯਾਰ ਹੁੰਦੀਆਂ ਜੈ ਪਾਨਿਰ ਵੈਰ ਸਦਾ ਹੀ ਡੁੱਬ ਰਹੇ ਜੋ ਬੇਰੇ ਤਾਰੇ ਸੰਤਾ ਦੇ ਨਿਗਾਤਾਈ ਆਪੇ ਪਰਮੇਸ਼ਰ ਮਾਰੇ ਸਤ ਗੁਰ ਦੀ ਬਾਣੀ ਰਹੀ ਉਚਾਰ ਹੁੰਦੀਆਂ ਜੈ ਜੈਕਾਰਾ ਸਾਧੂ ਨੇ ਰੱਬ ਦੇ ਪੈਰੋ ਕਾਰ ਹੁੰਦੀਆਂ ਜੈ ਜੈਕਾਰਾ ਸਾਧੂ ਨੇ ਰੱਬ ਦੇ ਪੱਕੇ ਯਾਰ ਜੈ ਜੈਕਾਰਾ ਹਰ ਦਮ ਗੁਣ ਰੱਬ ਦੇ ਗਾਉਂਦੇ ਜੀਵਨ ਦੀ ਜਾਚ ਸਿਖਾਉਂਦੇ ਚਿਹਰੇ ਤੇ ਨੂਰ ਭਖਦੇ ਸੁਚਮ ਤੇ ਸੰਜਮ ਰੱਖਦੇ ਨੇੜੇ ਨਾ ਦਿੰਦਿਆਂ ਵਿਕਾਰ ਹੁੰਦੀਆਂ ਜੈ ਜੈਕਾਰਾ ਸਾਧੂ ਨੇ ਰੱਬ ਦੇ ਪੈਰੋ ਕਾ ਕੇ ਆਰ ਹੁੰਦੀਆਂ ਜੈ ਜੈਕਾਰਾ ਦੁਖੀਆਂ ਦੇ ਦੁਖੜੇ ਕੱਟ ਦੇ ਸੰਗੀਆਂ ਤੋਂ ਮੁਕਤ ਨਾ ਵਟ ਦੇ ਗਿਆਨ ਦੇ ਬਾਣ ਮਾਰ ਦੇ ਪਿਆਰਿਆਂ ਦੀਆਂ ਕੁਲਾ ਤਾਰ ਦੇ ਜੀਵਨ ਦੀ ਦੇਂਦੇ ਬਦਲ ਨੂੰ ਹਾਰ ਹੁੰਦੀਆਂ ਜੈ ਜੈਕਾਰਾ ਸਾਧੂ ਨੇ ਰੱਬ ਦੇ ਸਾਧੂ ਨੇ ਰੱਬ ਦੇ ਪੱਕੇ ਯਾਰ ਹੁੰਦਿਆਂ ਜੈ ਜੈਕਾਰਾ ਦ੍ਰਿਸ਼ਟੀ ਚੋਂ ਅੰਮ੍ਰਿਤ ਵਰਸੇ ਪੀਵੇ ਜੋ ਦਰਸ਼ਨ ਪਰਸੇ ਬੈਂਕਾ ਗੁਰਜੰਟ ਸਿੰਘ ਸਦ ਸਾਧੂ ਦੀ ਦੀਦਨ ਕਰਸੇ ਸੋਹਣੇ ਜੋ ਦਇਆ ਰੂਪ ਅਵਤਾਰ ਹੁੰਦਿਆਂ ਜੈ ਜੈਕਾਰਾ ਸਾਧੂ ਨੇ ਰੱਬ ਦੇ ਪੈਰੋ ਕਾਰ ਹੁੰਦਿਆਂ ਸਾਧੂ ਨੇ ਰੱਬ ਦੇ ਪੱਕੇ ਯਾਰ ਹੁੰਦੀਆਂ ਜੈ ਜੈਕਾਰਾਂ ਹੁੰਦੀਆਂ ਜੈ ਜੈਕਾਰਾਂ ਜੀ ਹੁੰਦੀਆਂ ਜੈ ਜੈਕਾਰਾਂ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ